ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਹਿੰਦੇ ਮਾਂ ਬੋਲੀ ਦਿਵਸ ਹੈ। ਲੈ ਫਿਰ ਸ਼ੇਅਰ ਕਰ ਦੋ ਕਰਾਂ ਵੀਡੀਓ ਨੂੰ ਪੌਣੀ ਰੇਸ ਚ ਟਾਪ ਲਾ ਕੇ। ਆਜੋ ਦਈਏ ਮਾਂ ਬੋਲੀ ਦੇ ਠੇਕੇਦਾਰ ਪੁੱਤਰਾਂ ਨੂੰ ਛੋਲਿਆਂ ਦੀ ਮੁੱਠੀ ਨੂਣ ਪਾ ਕੇ। ਸਭ ਤੋਂ ਪਹਿਲਾਂ ਤਾਂ ਮਾਂ ਬੋਲੀ ਦੇ ਉਹਨਾਂ ਸੇਵਾਦਾਰ ਪੁੱਤਰਾਂ ਨੂੰ ਮਾਂ ਬੋਲੀ ਦਿਵਸ ਦੀਆਂ ਵਧਾਈਆਂ, ਜਿਹੜੇ ਮਾਂ ਬੋਲੀ ਖਾਤਰ ਲੋਕਾਂ ਨੂੰ ਤਾਂ ਆਪਦੇ ਜਵਾਕ ਸਰਕਾਰੀ ਸਕੂਲਾਂ 'ਚ ਲਾਉਣ ਦਾ ਪ੍ਰਚਾਰ ਕਰਦੇ ਨੇ, ਪਰ ਉਹਨਾਂ ਦੇ ਆਪਦੇ ਗੁਗਲੂ ਮੁਗਲੂ ਜੇ ਨਿਆਣੇ ਕੌਨਵੈਂਟ ਸਕੂਲਾਂ 'ਚ ਪੜ੍ਹਦੇ ਨੇ। ਹੁਣ ਆਜੋ ਪੋਲੀਆਂ ਪੋਲੀਆਂ ਜਿਹੀਆਂ ਵਧਾਈਆਂ ਉਹਨਾਂ ਮਾਂ ਬੋਲੀ ਦੇ ਸੇਵਕ ਸੱਜਣਾਂ ਨੂੰ, ਜਿਹੜੇ ਮਾਂ ਬੋਲੀ ਦਾ ਵਿਸਤਾਰ ਵਧਾਉਣ ਵਾਸਤੇ ਪਿੰਡਾਂ 'ਚ ਪ੍ਰੋਗਰਾਮ ਕਰਾਉਂਦੇ ਨੇ, ਪਰ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਕਹਾਉਣ ਵਾਸਤੇ ਪੌਣਾ ਭਾਸ਼ਣ ਅੰਗਰੇਜ਼ੀ 'ਚ ਸੁਣਾਉਂਦੇ ਨੇ। ਹੁਣ ਲੌਂਗ ਇਲਾਇਚੀਆਂ ਵਾਲੀ ਚਾਹ ਵਰਗੀਆਂ ਵਧਾਈਆਂ ਉਹਨਾਂ ਮਾਂ ਬੋਲੀ ਦੇ ਸੇਵਕ ਸੇਵਾਦਾਰਾਂ ਨੂੰ, ਜਿਹੜੇ ਲੋਕਾਂ ਨੂੰ ਤਾਂ ਸਾਦਾ ਰਹਿਣਾ, ਸਾਦਾ ਖਾਣਾ, ਸਾਦਾ ਬੋਲਣ ਵਾਸਤੇ ਕਹਿ ਗਏ, ਆਪ ਆਪਦੇ ਜਵਾਕਾਂ ਸੁਦੇ ਪੀ ਆਰ ਅੰਗਰੇਜ਼ਾਂ ਦੇ ਦੇਸਾਂ 'ਚ ਲੈ ਗਏ। ਹੁਣ ਮਾਂ ਬੋਲੀ ਦਿਵਸ ਦੀਆਂ ਵਧਾਈਆਂ ਉਹਨਾਂ ਵੱਡੇ ਸੇਵਾਦਾਰ ਲਿਖਾਰੀਆਂ ਨੂੰ, ਜਿਹੜੇ ਆਪਣੀਆਂ ਕਵਿਤਾਵਾਂ ਕਹਾਣੀਆਂ 'ਚ ਤਾਂ ਮਾਂ ਬੋਲੀ ਦੀਆਂ ਤਾਕਤਾਂ ਸਿਖਾਉਂਦੇ ਨੇ, ਪਰ ਬੰਦ ਕਮਰੇ 'ਚ ਮਾਂ ਬੋਲੀ ਦਾ ਗਲਾ ਘੋਟਣ ਵਾਲਿਆਂ ਨਾਲ ਪੈਗ ਅੰਗਰੇਜ਼ੀ 'ਚ ਲਾਉਂਦੇ ਨੇ, ਸੌਦੇਬਾਜ਼ੀਆਂ ਦੇ ਸਾਈਨ ਹਿੰਦੀ 'ਚ ਕਮਾਉਂਦੇ ਨੇ। ਉਦੋਂ ਬਾਅਦ ਪੰਜਾਬੀ ਮਾਂ ਬੋਲੀ ਦਿਵਸ ਦੀਆਂ ਵਧਾਈਆਂ ਉਹਨਾਂ ਪੰਜਾਬੀ ਦੇ ਟੀਚਰਾਂ ਨੂੰ, ਜਿਹੜੇ ਸਕੂਲਾਂ 'ਚ ਤਾਂ ਡਿਊਟੀ ਦੌਰਾਨ ਊੜਾ ਉੱਠ ਪੜ੍ਹਾਉਂਦੇ ਨੇ, ਘਰੇ ਜਾ ਕੇ ਆਪਦੇ ਵਾਲੇ ਦੇ ਗੱਲ੍ਹਾਂ ਤੇ ਚਾਂਟੇ ਉੱਠ ਨੂੰ ਕੈਮਲ ਕਹਾਉਣ ਵਾਸਤੇ ਲਾਉਂਦੇ ਨੇ। ਉਹਨਾਂ ਪੰਜਾਬੀ ਮਾਂ ਬੋਲੀ ਦੇ ਸਾਈਡ ਬਿਜ਼ਨਸ ਪੁੱਤਰਾਂ ਨੂੰ ਵੀ ਪੰਜਾਬੀ ਮਾਂ ਬੋਲੀ ਦਿਵਸ ਦੀਆਂ ਵਧਾਈਆਂ, ਜਿਹੜੇ ਪੰਜਾਬੀ ਮਾਂ ਬੋਲੀ ਦੇ ਸਿਰ ਤੇ ਜੰਗਾੜ ਲਾ ਗਏ। ਮਾਂ ਬੋਲੀ ਵਿਚਾਰੀ ਹਲੇ ਝੋਪੜੀਆਂ 'ਚ ਡੁਸਕ ਰਹੀ ਐ, ਸੇਵਾਦਾਰ ਗੱਡੀਆਂ ਲੈ ਗਏ, ਕੋਠੀਆਂ ਪਾ ਗਏ। ਹੁਣ ਮਾਂ ਬੋਲੀ ਦਿਵਸ ਦੀਆਂ ਕਰੜੀਆਂ ਜਿਹੀਆਂ ਵਧਾਈਆਂ ਉਹਨਾਂ ਲੀਡਰਾਂ ਨੂੰ, ਜਿਹੜੇ ਵੋਟਾਂ ਵੇਲੇ ਤਾਂ ਮਾਂ ਬੋਲੀ ਦੇ ਪੁੱਤ ਹੋਣ ਦੀ ਪੂਛ ਮਾਰਦੇ ਨੇ, ਪਰ ਜਿੱਤਣ ਤੋਂ ਬਾਅਦ ਰੋਹਬ ਜਨਤਾ ਤੇ ਅੰਗਰੇਜ਼ੀ 'ਚ ਝਾੜਦੇ ਨੇ। ਲਓ ਜੀ, ਇੰਨੀਆਂ ਕੁ ਮਿਰਚ ਮਸਾਲੇ ਵਾਲੀਆਂ ਵਧਾਈਆਂ ਦੇਣ ਤੋਂ ਬਾਅਦ ਹੁਣ ਤੁਹਾਡੇ ਕੋਲੋਂ ਇਜਾਜ਼ਤ ਤੇ ਆਉਨੇ ਆ। ਜਿਹੜੇ ਕੋਈ ਲੁਕਵੇਂ ਛਿਪਵੇਂ ਪੰਜਾਬੀ ਮਾਂ ਬੋਲੀ ਦੇ ਸੇਵਾਦਾਰ ਯੋਧੇ ਰਹਿ ਗਏ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਬਾਈ, ਜੇ ਗੱਲਾਂ ਸੱਚੀਆਂ ਲੱਗੀਆਂ ਤਾਂ ਪੰਜਾਬੀ ਮਾਂ ਬੋਲੀ ਦੇ ਸੇਵਾਦਾਰ ਜਵਾਕਾਂ ਤੱਕ ਜ਼ਰੂਰ ਪਹੁੰਚਾਇਓ।
ਐਨਾ ਸੱਚ ਨਾ ਬੋਲਿਆ ਕਰ, ਤੈਨੂੰ ਚੁੱਕ ਲੈਣਗੇ।
ਇਹ ਵੀ ਹੈ ਨਾ।
ਹੈਲੋ।